ਤੇ ਜਿਹੜੇ ਪੰਥ ਪ੍ਰਸਤੀ ਕਰਦੇ ਸੀ ਉਹਨਾਂ ਬਾਰੇ ਵਰਤਾਂਤ ਸਿਰਜਤਾ ਕਿ ਇਹ ਅੰਗਰੇਜ਼ਾਂ ਨਾਲ ਰਲੇ ਹੋਏ ਆ, ਇਹ ਅੰਗਰੇਜ਼ਾਂ ਨਾਲ ਮਿਲੇ ਹੋਏ ਆ। ਨਤੀਜਾ ਕੀ ਨਿਕਲਿਆ? ਕੌਮ ਪਹਾੜਾ ਸਿੰਘ ਵਰਗਿਆਂ ਨਾਲ, ਤੇਜਾ ਸਿੰਘ ਵਰਗਿਆਂ ਦੇ ਮਗਰ ਹੀ ਲੱਗੀ ਰਹੀ ਤੇ ਜਿਹੜੇ ਖਾਲਸਾ ਰਾਜ ਨੂੰ ਬਚਾਉਣਾ ਚਾਹੁੰਦੇ ਸੀ, ਖਾਲਸਾ ਰਾਜ ਨੂੰ ਕਾਇਮ ਰੱਖਣਾ ਚਾਹੁੰਦੇ ਸੀ, ਉਹਨਾਂ ਤੇ ਸ਼ੱਕ ਕਰੀ ਗਏ, ਸ਼ੱਕ ਕਰੀ ਗਏ। ਇੱਥੋਂ ਤੱਕ ਕਿ ਖਾਲਸਾ ਫੌਜ ਤੇ ਮਹਾਰਾਣੀ ਜਿੰਦ ਕੌਰ ਦੇ ਦਰਮਿਆਨ ਵੀ ਬੇਇਤਫਾਕੀ ਪੈਦਾ ਕਰ ਦਿੱਤੀ ਗਈ। ਮਹਾਰਾਣੀ ਜਿੰਦ ਕੌਰ ਬਾਰੇ ਵੀ ਖਾਲਸਾ ਫੌਜ ਦੇ ਵਿੱਚ ਇਹ ਵਰਤਾਂਤ ਸਿਰਜਤਾ ਕਿ ਅੰਗਰੇਜ਼ਾਂ ਨਾਲ ਮਿਲ ਗਈ ਹੈ। ਨਤੀਜਾ ਇਹ ਨਿਕਲਿਆ ਕਿ ਮਹਾਰਾਣੀ ਜਿੰਦ ਕੌਰ ਨੂੰ ਬੇਘਰ ਹੋਣਾ ਪਿਆ। ਆ ਦੱਸਿਆ ਨਾ ਭਾਈ ਸਾਹਿਬ ਜੀ ਕਿ ਨਿਰਵਸਤਰ ਤੱਕ ਜਿਹੜਾ ਸੀ ਉਹਨਾਂ ਨੂੰ ਕੀਤਾ ਗਿਆ, ਜ਼ਲਾਲਤ ਝੱਲਣੀ ਪਈ, ਜ਼ਲਾਲਤ ਝੱਲਣੀ ਪਈ। ਜਿਸ ਦੇ ਅੰਦਰ ਖਾਲਸਾ ਰਾਜ ਨੂੰ ਬਚਾਉਣ ਦੀ ਹੂਕ ਸੀ, ਤੜਪ ਸੀ, ਉਹਦੇ ਬਾਰੇ ਕਹਿ ਦਿੱਤਾ ਗਿਆ ਕਿ ਇਹ ਅੰਗਰੇਜ਼ਾਂ ਨਾਲ ਮਿਲੀ। ਤੇ ਪਹਾੜਾ ਸਿੰਘ ਵਰਗੇ, ਤੇਜਾ ਸਿੰਘ ਵਰਗੇ ਜਿਹੜੇ ਖਾਲਸਾ ਰਾਜ ਦੀਆਂ ਜੜ੍ਹਾਂ ਵੱਢ ਰਹੇ ਸੀ, ਉਹ ਖੈਰ ਖੁਆਹ ਬਣੇ ਰਹੇ। ਅੱਜ ਵੀ ਅਸੀਂ ਦੇਖ ਰਹੇ ਹਾਂ ਕੀ ਹੋ ਰਿਹਾ, ਕੀ ਵਰਤਾਂਤ ਸਿਰਜਿਆ ਜਾ ਰਿਹਾ, ਕੀ ਕੁਛ ਹੋ ਰਿਹਾ ਮੀਡੀਆ ਦੇ ਉੱਤੇ। IT wing ਬਾਰ-ਬਾਰ ਜ਼ਿਕਰ ਛਿੜ ਰਿਹਾ ਕਿ ਇੱਕ IT wing ਹੈ। ਮੈਂ ਪਹਿਲਾਂ ਵੀ ਸ਼ਬਦ ਕਹੇ ਸੀ ਕਿ ਕਾਂਗਰਸ ਆਪਦਾ IT wing ਚਲਾ ਰਹੀ ਹੈ, ਬੀਜੇਪੀ ਆਪਦਾ IT wing ਚਲਾ ਰਹੀ ਹੈ, ਝਾੜੂ ਪਾਰਟੀ ਆਪਦਾ IT wing ਚਲਾ ਰਹੀ ਹੈ, ਇੱਕ shiromani akali dal ਹੈ ਜਿਹਨੂੰ IT wing ਚਲਾ ਰਿਹਾ, IT wing Shiromani Akali Dal ਨੂੰ ਚਲਾ ਰਿਹਾ। ਤੇ ਉਹਦਾ ਮੁਖੀ ਪਤਾ ਕੌਣ ਹੈ ਬਠਿੰਡੇ ਦਾ? ਇੱਕ ਉਹ ਬੰਦਾ ਜਿਹੜਾ ਦਸਤਾਰ ਨੂੰ ਨਫ਼ਰਤ ਕਰਦਾ, ਉਹ ਬੰਦਾ ਉਹਦਾ ਮੁਖੀ ਹੈ ਬਠਿੰਡੇ, ਜਿਹੜਾ ਦਸਤਾਰ ਨੂੰ, ਪੱਗ ਨੂੰ ਨਫ਼ਰਤ ਕਰਦਾ ਔਰ ਸਿੱਖ, ਐਂਟੀ ਸਿੱਖ ਉਹਦੀ ਸੋਚ ਹੈ। ਤੇ ਹੋ ਕੀ ਰਿਹਾ? ਟੀਵੀ ਚੈਨਲਾਂ ਦੇ ਉੱਤੇ ਬਿਠਾ ਬਿਠਾ ਕੇ ਇਹ ਕਿਹਾ ਜਾ ਰਿਹਾ ਹੈ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦਾ ਮੁੱਖ ਗ੍ਰੰਥੀ ਜਿਹੜਾ ਹੈ ਉਹ ਤਾਂ ਨਰੈਣੂ ਹੈ ਜੀ। ਕਿੱਡੀ ਸ਼ਰਮ ਵਾਲੀ ਗੱਲ ਹੈ। ਕੌਣ ਕਹਿ ਰਿਹਾ? ਜਦੋਂ ਸਾਰੇ ਹਾਲੇ ਵਸੀਲੇ ਸਾਰੇ ਖਤਮ ਹੋ ਗਏ ਨਾ, ਜਦੋਂ ਦੇਖਿਆ ਗੱਲ ਨਹੀਂ ਬਣੀ, ਆ ਦੋ ਚਾਰ ਦਿਨ ਤੋਂ ਇੱਕ ਫਿਲਮ ਸਟਾਰ ਜਿਹੜਾ ਬਿਠਾਇਆ ਜਾ ਰਿਹਾ ਟੀਵੀ ਚੈਨਲਾਂ ਦੇ ਉੱਤੇ, ਉਹ ਕਹਿ ਰਿਹਾ, ਕਹਿੰਦਾ ਜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਨਰੈਣੂ ਮਹੰਤ ਹੈ। ਕਿੱਡੀ ਕਮਾਲ ਦੀ ਗੱਲ ਹੈ। ਇਹ ਤਾਂ ਜੀ ਅਕਾਲੀ ਦਲ ਨੇ ਜੀ ਜਿਹੜਾ ਜਥੇਦਾਰਾਂ ਤੇ ਕਾਰਵਾਈ ਕੀਤੀ ਹੈ ਤਾਂ ਔਰੰਗਜ਼ੇਬ ਦੇ ਛੁਰਾ ਮਾਰਿਆ ਜੀ, ਉਹ ਮੂੰਹ 'ਚ ਮਾਰਿਆ ਤੀਰ 'ਚ, ਔਰੰਗਜ਼ੇਬ ਦੱਸਿਆ ਜਾ ਰਿਹਾ। ਉਹ ਫਿਲਮ ਸਟਾਰ ਦੱਸ ਰਿਹਾ ਟੀਵੀ ਚੈਨਲਾਂ ਦੇ ਉੱਤੇ। ਕਿੱਡੀ ਹੈਰਾਨੀ ਦੀ ਗੱਲ ਹੈ ਨਾ, ਕੈਸਾ ਸਮਾਂ ਆ ਗਿਆ। ਹੋਰ ਤਾਂ ਹੋਰ, ਇੱਥੋਂ ਤੱਕ ਕਿਹਾ ਜਾ ਰਿਹਾ ਉਹਦੇ ਵੱਲੋਂ ਕਿ ਬਹਿਬਲ ਕਲਾਂ ਤੇ ਬਰਗਾੜੀ ਦੇ ਵਿੱਚ ਤਾਂ ਗੋਲੀ ਚਲਾਈ ਚਲਾਉਣੀ ਪਈ ਪੁਲਿਸ ਨੂੰ ਕਿਉਂਕਿ ਸਿੱਖਾਂ ਨੇ ਪੁਲਿਸ ਤੇ ਹਮਲਾ ਕਰਤਾ ਸੀ। ਕਿੱਡੀ ਕਮਾਲ ਦੀ ਗੱਲ ਹੈ।
ਅੱਜ ਦਸ ਸਾਲ ਹੋ ਗਏ ਉਹ ਘਟਨਾ ਵਾਪਰੀ ਨੂੰ, ਅੱਜ ਤੱਕ ਤਾਂ ਕਿਸੇ ਦਾ ਬਿਆਨ ਨਹੀਂ ਸੀ ਆਇਆ ਵੀ ਭਾਈ ਪੁਲਿਸ ਦੇ ਉੱਤੇ ਸਿੱਖਾਂ ਨੇ ਹਮਲਾ ਕਰਤਾ ਸੀ ਤਾਂ ਗੋਲੀ ਚਲਾਉਣੀ ਪਈ ਸੀ। ਵਾਕਿਏ ਨੂੰ ਜਦੋਂ ਪੁੱਛਿਆ ਗਿਆ ਉਹਨਾਂ ਦੇ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਤੂੰ ਗੋਲੀ ਚਲਾਉਣ ਦੇ ਹੁਕਮ ਦਿੱਤੇ, ਕਹਿੰਦਾ ਹਾਂਜੀ। ਤੇ ਉਹਨਾਂ ਦੇ ਚੇਲੇ ਚਾਪਟੇ ਕਹਿ ਰਹੇ ਆ, ਕਹਿੰਦੇ ਜੀ ਉਹ ਪੁਲਿਸ ਤੇ ਹਮਲਾ ਕਰਤਾ ਸੀ ਸਿੱਖਾਂ ਨੇ, ਤਾਂ ਕਰਕੇ ਪੁਲਿਸ ਨੂੰ ਗੋਲੀ ਚਲਾਉਣੀ ਪਈ। ਇਦੋਂ ਵੱਧ ਕੇ ਬੇਸ਼ਰਮੀ ਜਿਹੜੀ ਆ ਉਹ ਕੀ ਹੋ ਸਕਦੀ ਹੈ? ਕੀ ਹੋ ਸਕਦੀ ਹੈ ਬੇਸ਼ਰਮੀ? ਇਹ ਹਾਲਾਤ ਜਿਹੜੇ ਨੇ ਉਹ ਅੱਜ ਬਣੇ ਹੋਏ ਨੇ। ਸਾਧ ਸੰਗਤ ਜੀ, ਵਾਕਈ ਅੱਜ ਨੈਰੇਟਿਵ ਦੀ ਲੜਾਈ ਹੈ। ਉਹਨਾਂ ਨੇ ਬਹੁਤ ਤਕੜਾ ਆਪਣਾ IT wing ਬਣਾਇਆ। IT wing ਦੇ ਜਿਹੜੇ ਵਿੱਚ ਰੱਖੇ ਨੇ ਨੌਜਵਾਨ ਰੱਖੇ ਨੇ, ਵਰਕਰ ਰੱਖੇ ਨੇ, ਉਹਨਾਂ ਨੂੰ ਤਨਖਾਹ ਕਿੱਥੋਂ ਮਿਲਦੀ ਹੈ? ਉਹ ਪੀਟੀਸੀ ਕੰਪਨੀ ਚੋਂ ਮਿਲਦੀ ਹੈ। ਤੇ ਪੀਟੀਸੀ ਕੰਪਨੀ ਨੂੰ ਰੈਵਨਿਊ ਕਿੱਥੋਂ ਆਉਂਦਾ? ਉਹ ਸ਼੍ਰੀ ਹਰਿਮੰਦਰ ਸਾਹਿਬ ਜੀ ਦੀ ਜਿਹੜੀ ਗੁਰਬਾਣੀ ਜਿਹੜੀ ਉਹ ਵੇਚੀ ਜਾ ਰਹੀ ਹੈ, ਉਹਦਾ ਰੈਵਨਿਊ ਆਉਂਦਾ ਜੀ। ਯਾਨੀ ਸਾਡੀਆਂ ਜੁੱਤੀਆਂ ਸਾਡੇ ਸਿਰ, ਸਾਡੀਆਂ ਜੁੱਤੀਆਂ ਤੇ ਸਾਡੇ ਸਿਰ ਮਾਰੀਆਂ ਜਾ ਰਹੀਆਂ ਨੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦਾ ਜਿਹੜਾ ਪ੍ਰਸਾਰਣ ਕਰਦਾ ਚੈਨਲ, ਉਹ ਕਮਾਈ ਹੋ ਰਹੀ ਹੈ ਤੇ ਉਸ ਕਮਾਈ ਦੇ ਮੁਨਾਫੇ ਦੇ ਵਿੱਚੋਂ ਸਿੱਖ ਸ਼ਖਸੀਅਤਾਂ ਦੀ ਕਿਰਦਾਰ ਕੁਸ਼ੀ ਕਰਨ ਵਾਸਤੇ IT wing ਬਣਾਇਆ ਹੈ। ਸਾਡੀਆਂ ਜੁੱਤੀਆਂ ਤੇ ਸਾਡੇ ਸਿਰ ਦੇ ਉੱਤੇ ਮਾਰੀਆਂ ਜਾ ਰਹੀਆਂ। ਇਹ ਹੈ ਹਕੀਕਤ। ਜਿਹੜਾ ਖਿਲਾਫ ਬੋਲਦਾ ਉਹਦੀ ਕਿਰਦਾਰ ਕੁਸ਼ੀ ਸ਼ੁਰੂ ਕਰ ਦਿੰਦੇ ਨੇ। ਜਿਹੜਾ ਵੀ ਬੋਲਦਾ ਤੇ ਜਿਹੜਾ ਵੀ ਬੋਲੇਗਾ ਉਹਦੀ ਕਿਰਦਾਰ ਕੁਸ਼ੀ ਸ਼ੁਰੂ ਹੋ ਜੂ। ਇਹ ਕਰੈਕਟਰਲੈਸ ਆ ਜੀ, ਇਹ ਬੇਈਮਾਨ ਆ ਜੀ, ਇਹ ਫਲਾਨਾ ਜੀ। ਤੇ ਫਿਰ ਸੱਚਾ ਕੌਣ ਹੈ? ਉਹ ਜਿਹੜੇ ਚਾਰ ਪੰਜ ਟੀਵੀ ਚੈਨਲਾਂ ਦੇ ਉੱਤੇ ਬਿਠਾਏ ਜਾ ਰਹੇ ਆ ਨਾ, ਬਾਰ-ਬਾਰ ਦੇਖਦੇ ਆ ਨਾ, ਕਹਿੰਦੇ ਇਹ ਸਭ ਤੋਂ ਸੱਚੇ ਆ। ਤੇ ਉਹਨਾਂ ਦਾ ਰਿਕਾਰਡ ਸਿੱਖ ਸੰਗਤ ਸਾਰਾ ਹੀ ਜਾਣਦੀ, ਦੱਸਣ ਦੀ ਲੋੜ ਹੀ ਨਹੀਂ ਵੀ ਕਿਸ ਕਿਸਮ ਦਾ ਰਿਕਾਰਡ ਹੈ। ਹੁਣ ਮਰਿਆਦਾ ਦੱਸਣਗੇ ਫਿਲਮ ਸਟਾਰ ਕਿ ਮਰਿਆਦਾ ਕੀ ਹੈ ਸਿੱਖਾਂ ਦੀ। ਉਹ ਭਾਈ ਜਦੋਂ ਤੈਨੂੰ ਪੰਥ ਚੋਂ ਛੇਕਿਆ ਸੀ ਉਦੋਂ ਤਾਂ ਤੂੰ ਕਿਹਾ ਨਹੀਂ ਵੀ ਜਥੇਦਾਰ ਜਿਹੜੇ ਨੇ ਨਰੈਣੂ ਮਹੰਤ ਹੈ। ਹੁਣ ਤੈਨੂੰ ਨਰੈਣੂ ਮਹੰਤ ਦਿਸਣ ਲੱਗ ਗਏ। ਜਦੋਂ ਪੰਥ ਦੀ ਗੱਲ ਹੋ ਗਈ, ਜਦੋਂ ਗ੍ਰੰਥ ਦੀ ਗੱਲ ਹੋ ਗਈ, ਉਦੋਂ ਨਰੈਣੂ ਮਹੰਤ ਦਿਸਣ ਲੱਗ ਗਏ, ਉਦੋਂ ਨਰੈਣੂ ਮਹੰਤ ਦਿਸਣ ਲੱਗ ਗਏ।